ਕਿੰਨੇ ਦਿਨ ਹੋ ਗਏ, 2 ਮਹੀਨਿਆਂ ਦੇ ਕਰੀਬ ਹੋਣ ਜਾ ਰਹੇ ਆ, ਜਦ ਹੀ ਲੋਕ ਸੜਕਾਂ ਤੇ ਬੈਠੇ। ਹੁਣ ਗਰਮੀ ਆ ਗਈ, ਪਹਿਲਾਂ ਸਿਆਲ ਕੱਟਿਆ, ਸਾਡੀਆਂ ਮੰਗਾਂ ਨਹੀਂ ਮੰਨੀਆਂ, ਜਿਹੜੀਆਂ ਇਹਨਾਂ ਨੇ ਪਹਿਲਾਂ ਮੰਨੀਆਂ ਵੀ ਤੇ ਉਹ ਲਾਗੂ ਨਹੀਂ ਕਰੀਆਂ। ਇਹ ਸਾਡੀ ਲੜਾਈ ਆ, ਇਸ ਨੂੰ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਰੋਸ ਮੁਜ਼ਾਹਰੇ ਕੀਤੇ ਜਾ ਰਹੇ। ਤੁਸੀਂ ਇਹ ਤਾਂ ਦੇਖੋ, ਹਰੀ ਕ੍ਰਾਂਤੀ ਤਾਂ ਪੰਜਾਬ ਤੇ ਹਰਿਆਣਾ ਨੇ ਲਿਆਂਦੀ ਆ। ਜਾਗਣਗੇ ਘੱਟ, ਸਰਕਾਰਾਂ ਨੂੰ ਆਪਣੀਆਂ ਸਰਕਾਰਾਂ ਬਣਾਉਣੀਆਂ ਸੌਖੀਆਂ ਹੋਣਗੀਆਂ। ਸੋ ਇਹ ਆ ਵੀ ਕਿਤੇ ਲੋਕ ਅਵੇਅਰ ਨਾ ਹੋ ਜਾਣ ਇਹਨਾਂ ਮੋਰਚਿਆਂ ਦੇ ਵਿੱਚ ਆ ਕੇ। ਸਰਕਾਰ ਨੂੰ ਕਿਹਾ, ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ, ਸਰਕਾਰ ਨੂੰ ਤਾਂ ਆਪਣੀਆਂ ਸੀਟਾਂ ਪਿਆਰੀਆਂ ਹੁੰਦੀਆਂ, ਕੋਈ ਲੋਕ ਪਿਆਰੇ ਨਹੀਂ ਹੁੰਦੇ। ਇਕੱਠ ਨਹੀਂ ਘਟਦਾ ਹੁੰਦਾ। ਇਕੱਠ ਦਾ ਮਤਲਬ ਇਹ ਆ ਕਿ ਜਿਹੜੇ ਸੰਘਰਸ਼ ਹੁੰਦੇ ਆ, ਸੰਘਰਸ਼ ਦੇ ਵਿੱਚ ਥੋੜ੍ਹੇ ਹੀ ਲੋਕ ਹੁੰਦੇ ਹੁੰਦੇ ਆ। ਸਾਰੇ ਲੋਕ ਆ ਜਿਹੜੇ ਸੰਘਰਸ਼ ਨੂੰ ਵੇਟ ਕਰ ਰਹੇ ਆ, ਸੰਘਰਸ਼ ਦੀ ਵੀ ਕਦੋਂ ਜਥੇਬੰਦੀਆਂ ਸਾਨੂੰ ਐਲਾਨ ਕਰਨ, ਅੱਗੇ ਜਾਣਾ, ਕਿਆ ਕਰਨਾ।
ਨਹੀਂ ਨਹੀਂ, ਦੇਖੋ, ਇਹ ਬਿਲਕੁਲ ਲਾਰੇ ਲਾ ਰਹੀ ਹੈ ਸਰਕਾਰ ਆਪਣੇ ਵੋਟਾਂ ਦੇ ਸੰਬੰਧ ਦੇ ਵਿੱਚ, ਲੋਕਾਂ ਦੇ ਝੂਠੇ ਆਪਣੇ ਭਰਮਾਈ ਕਰ ਰਹੀ ਹੈ ਕਿ ਆ ਵੋਟਾਂ ਬਟੋਰਨ ਦੇ ਚੱਕਰ ਦੇ ਵਿੱਚ।
ਸਾਰੇ ਲੋਕ ਇਸ ਤੋਂ ਦੁਖੀ ਨੇ, ਕਿਉਂਕਿ ਇਹਨਾਂ ਨੇ ਲੋਕਾਂ ਨਾਲ ਕੋਈ ਵੀ ਜੋ ਵਾਅਦਾ ਕਰਿਆ ਤੇ ਪੂਰਾ ਨਹੀਂ ਕਰਿਆ ਤੇ ਲੋਕਾਂ ਤੇ ਅਤਿਆਚਾਰ ਹੋਏ ਨੇ। ਪੰਜਾਬ ਦੇ ਵਿੱਚ ਅਸੀਂ ਬਿਲਕੁਲ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਪੂਰਾ ਵਿਰੋਧ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਕਿਸਾਨ ਜਥੇਬੰਦੀ ਸਿੱਧੂਪੁਰ ਵੱਲੋਂ ਅੱਜ ਤੁਸੀਂ ਦੇਖ ਸਕਦੇ ਹੋ ਕਿ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਟਰੈਕਟਰ ਟਰਾਲੀਆਂ ਦਾ ਕਾਫਲਾ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਕਿਸਾਨ ਕੇਂਦਰ ਸਰਕਾਰ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਇੱਥੇ ਪਹੁੰਚ ਰਹੇ ਨੇ। ਗੱਲਬਾਤ ਵੀ ਕਰਾਂਗੇ, ਪ੍ਰਕਾਸ਼ ਸਿੰਘ ਬੱਬਲ ਨੇ, ਬਲਾਕ ਪ੍ਰਧਾਨ ਨਾਲ ਗੱਲਬਾਤ ਕਰਦੇ। ਪ੍ਰਧਾਨ ਜੀ, ਕੀ ਦੇ ਰੋਸ ਵਿੱਚ ਜਿਹੜਾ ਅੱਜ ਧਰਨਾ ਕੱਢਿਆ ਜਾ ਰਿਹਾ ਹੈ?
ਦੇਖੋ ਸਾਰਾ ਦੇਖੋ, ਸਾਡਾ ਜਿਹੜਾ ਨੌਜਵਾਨ ਸ਼ਹੀਦ ਹੋਇਆ, ਉਹਦੇ ਬਾਬਤ ਬਹੁਤ ਸਾਰੀਆਂ ਸਾਡੀਆਂ ਹੋਰ ਮੰਗਾਂ, ਸਾਡੇ ਜਿੰਨੇ ਕਿਸਾਨ ਸ਼ਹੀਦ ਹੋਏ ਆ ਤੇ ਮੋਰਚੇ ਨੂੰ ਚੜ੍ਹਦੀ ਕਲਾ ਨੂੰ ਰੱਖਣ ਵਾਸਤੇ, ਸਰਕਾਰ ਨੂੰ ਜਗਾਉਣ ਵਾਸਤੇ ਵੀ ਅੱਜ ਕਿਸਾਨ ਤੁਹਾਡੇ ਸੜਕਾਂ ਤੇ ਆ ਗਏ ਆ। ਕਿੰਨੇ ਦਿਨ ਹੋ ਗਏ, 2 ਮਹੀਨਿਆਂ ਦੇ ਕਰੀਬ ਹੋਣ ਜਾ ਰਹੇ ਆ, ਜਦ ਹੀ ਲੋਕ ਸੜਕਾਂ ਤੇ ਬੈਠੇ। ਹੁਣ ਗਰਮੀ ਆ ਗਈ, ਪਹਿਲਾਂ ਸਿਆਲ ਕੱਟਿਆ। ਸੋ ਰੋਸ ਆ ਸਾਨੂੰ ਸਰਕਾਰ ਤੇ ਜੀ, ਸਾਡੀਆਂ ਮੰਗਾਂ ਨਹੀਂ ਮੰਨੀਆਂ, ਜਿਹੜੀਆਂ ਇਹਨਾਂ ਨੇ ਪਹਿਲਾਂ ਮੰਨੀਆਂ ਵੀ ਤੇ ਉਹ ਲਾਗੂ ਨਹੀਂ ਕਰੀਆਂ। ਇਹ ਸਾਡੀ ਲੜਾਈ ਆ, ਇਸ ਨੂੰ ਸਰਕਾਰ ਨੂੰ ਜਗਾਉਣ ਵਾਸਤੇ ਅੱਜ ਰੋਸ ਮੁਜ਼ਾਹਰੇ ਕੀਤੇ ਜਾ ਰਹੇ।
ਜੇ ਕਿ ਭਾਜਪਾ ਹੀ ਕਹਿੰਦੇ ਨੇ ਸਾਨੂੰ ਤਾਂ ਪੰਜਾਬ ਦੀ ਲੋੜ ਨਹੀਂ, ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਉਹ ਖੁਸ਼ਹਾਲ ਕਰਨਗੇ?
ਓਹੋ, ਇਹਨਾਂ ਨੂੰ ਵੋਟਾਂ ਦੀ ਨਹੀਂ ਲੋੜ ਹੋਊਗੀ, ਪੰਜਾਬ ਦੀਆਂ ਸੀਟਾਂ ਦੀ ਨਹੀਂ ਲੋੜ ਹੋਊਗੀ। ਜਿਹੜਾ ਅਨਾਜ ਭੰਡਾਰ ਆ ਉਹ ਤਾਂ ਪੰਜਾਬ ਤੇ ਹਰਿਆਣਾ ਹੀ ਦੇ ਰਿਹਾ 70%। ਤੁਸੀਂ ਇਹ ਤਾਂ ਦੇਖੋ, ਹਰੀ ਕ੍ਰਾਂਤੀ ਤਾਂ ਪੰਜਾਬ ਤੇ ਹਰਿਆਣਾ ਨੇ ਲਿਆਂਦੀ ਆ, ਅਨਾਜ ਦੀ ਤਾਂ ਲੋੜ ਹੈ। ਮੰਨ ਲੈਂਦੇ ਆ ਵੀ ਇਹਨਾਂ ਨੂੰ ਸਾਡੀਆਂ ਸੀਟਾਂ ਦੀ ਲੋੜ ਨਹੀਂ, ਅਨਾਜ ਕਿੱਥੋਂ ਲੈਣਗੇ ਇਹ? ਅਨਾਜ ਦਾ ਜਿਹੜਾ ਢਿੱਡ ਭਰਦਾ 26 27 ਸਟੇਟਾਂ ਦਾ, ਉਹ ਤਾਂ ਇੱਕ ਪੰਜਾਬ ਤੇ ਹਰਿਆਣਾ ਸਟੇਟ ਭਰਦੀ ਆ ਨਾ, ਇਹ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਸਾਰਿਆਂ ਨੂੰ।
ਨਹੀਂ, ਜੇ ਅਨਾਜ ਦੀ ਗੱਲ ਕਰਦੇ ਆ, ਅਨਾਜ ਘਟੂਗਾ ਹਨਾ, ਕਿ ਜੇ ਕਿਸਾਨ ਖਤਮ ਹੁੰਦਾ, ਫਿਰ ਕੇਂਦਰ ਸਰਕਾਰ ਕਿਉਂ ਨਹੀਂ ਸੋਚ ਰਹੀ ਇਹ ਗੱਲ?
ਦੇਖੋ, ਕੇਂਦਰ 'ਚ ਜਿਹੜਾ ਡਿਕਟੇਟਰਸ਼ਿਪ ਦਾ ਰਵੱਈਆ ਹੁੰਦਾ, ਉਹਨਾਂ ਨੇ ਹਰ ਇੱਕ ਨੂੰ ਦਬਾ ਕੇ ਰੱਖਣਾ ਹੁੰਦਾ। ਜੇ ਦਬਾ ਕੇ ਰੱਖਣਗੇ ਤਾਂ ਹੀ ਲੋਕ ਅਵੇਅਰ ਘੱਟ ਹੋਣਗੇ, ਜਾਗਣਗੇ ਘੱਟ, ਸਰਕਾਰਾਂ ਨੂੰ ਆਪਣੀਆਂ ਸਰਕਾਰਾਂ ਬਣਾਉਣੀਆਂ ਸੌਖੀਆਂ ਹੋਣਗੀਆਂ। ਸੋ ਇਹ ਆ ਵੀ ਕਿਤੇ ਲੋਕ ਅਵੇਅਰ ਨਾ ਹੋ ਜਾਣ ਇਹਨਾਂ ਮੋਰਚਿਆਂ ਦੇ ਵਿੱਚ ਆ ਕੇ। ਸਰਕਾਰ ਨੂੰ ਕਿਹਾ, ਇਹਦੇ ਵਿੱਚ ਸਰਕਾਰ ਦਾ ਕੋਈ ਰੋਲ ਨਹੀਂ, ਸਰਕਾਰ ਨੂੰ ਤਾਂ ਆਪਣੀਆਂ ਸੀਟਾਂ ਪਿਆਰੀਆਂ ਹੁੰਦੀਆਂ, ਕੋਈ ਲੋਕ ਪਿਆਰੇ ਨਹੀਂ ਹੁੰਦੇ।
ਹੁਣ ਕਿੱਥੇ ਤੱਕ ਗੱਲ ਪਹੁੰਚੇ? ਸ਼ੰਭੂ ਦੀ ਗੱਲ ਕਰਦੇ ਆ, ਸ਼ੰਭੂ ਜਿਹੜਾ ਖਨੌਰੀ ਦੀ ਵੀ ਗੱਲ ਕਰਦੇ ਆ ਕਿ ਦਿਨ ਪਰ ਦਿਨ ਉੱਥੇ ਇਕੱਠ ਘਟਦਾ ਜਾ ਰਿਹਾ, ਕਿਵੇਂ ਦੇਖਦੇ ਹੋ?
ਨਹੀਂ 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 ਨਹੀਂ, ਕੋਈ ਦੇਖੋ ਇਹ ਤੁਹਾਨੂੰ ਭੁਲੇਖਾ, ਇਕੱਠ ਨਹੀਂ ਘਟਦਾ ਹੁੰਦਾ। ਇਕੱਠ ਦਾ ਮਤਲਬ ਇਹ ਆ ਕਿ ਜਿਹੜੇ ਸੰਘਰਸ਼ ਹੁੰਦੇ ਆ, ਸੰਘਰਸ਼ ਦੇ ਵਿੱਚ ਥੋੜ੍ਹੇ ਹੀ ਲੋਕ ਹੁੰਦੇ ਹੁੰਦੇ ਆ। ਸਾਰੇ ਲੋਕ ਆ ਜਿਹੜੇ ਸੰਘਰਸ਼ ਨੂੰ ਵੇਟ ਕਰ ਰਹੇ ਆ, ਸੰਘਰਸ਼ ਦੀ ਵੀ ਕਦੋਂ ਜਥੇਬੰਦੀਆਂ ਸਾਨੂੰ ਐਲਾਨ ਕਰਨ, ਅੱਗੇ ਜਾਣਾ, ਕਿਆ ਕਰਨਾ। ਸੋ ਹੁਣ ਥੋੜ੍ਹਾ ਜਿਹਾ ਵਾਢੀ ਦਾ ਟਾਈਮ ਵੀ ਆ ਗਿਆ, ਕੋਈ ਦਿੱਕਤ ਨਹੀਂ, ਜਦੋਂ ਕਾਲ ਦਿੰਦੇ ਆ ਜਦੋਂ ਉੱਥੇ ਇਕੱਠ ਪੂਰਾ ਹੋ ਜਾਂਦਾ, ਕੋਈ ਦਿੱਕਤ ਨਹੀਂ ਆ। ਆਮ ਲੋਕਾਂ ਨੂੰ ਭੁਲੇਖਾ ਹੈ, ਲੋਕ ਟਰੈਲੀਆਂ ਵਿੱਚ ਬੈਠੇ ਆ ਤੇ ਜਦੋਂ ਵੀ ਕਾਲ ਜਾਂਦੀ ਆ ਸਾਰੇ ਲੋਕ ਇਕੱਠੇ ਹੋ ਜਾਂਦੇ।
ਪ੍ਰਧਾਨ ਜੀ, ਚੋਣ ਜਾਬਤਾ ਲੱਗ ਚੁੱਕਿਆ, ਕਿਸਾਨ ਜਿਹੜੇ ਕਿ ਸੜਕਾਂ ਤੇ ਨੇ, ਪਰ ਪਿੰਡਾਂ ਦੇ ਵਿੱਚ ਪ੍ਰਚਾਰ ਹੋ ਰਿਹਾ ਚੋਣਾਂ ਦਾ, ਭਾਜਪਾਈ ਵੀ ਕਰ ਰਹੇ ਨੇ, ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦਾ ਕੰਮ ਆ, ਉਹਨਾਂ ਨੇ ਘੁੰਮਣਾ ਪਿੰਡਾਂ ਦੇ ਵਿੱਚ, ਰਾਜਨੀਤੀ ਆ, ਰਾਜਨੀਤੀ ਲੋਕਾਂ ਨੇ ਘੁੰਮਣਾ, ਪਰ ਸਾਡਾ ਕੰਮ ਆ ਸ਼ਾਂਤਮਈ ਢੰਗ ਦੇ ਨਾਲ ਰਹਿ ਕੇ ਉਹਨਾਂ ਦਾ ਵਿਰੋਧ ਕਰਨਾ ਤੇ ਉਹਨਾਂ ਨੂੰ ਸਵਾਲ ਪੁੱਛਣੇ। ਅਗਰ ਉਹ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਜੋ ਸਾਡੀਆਂ ਮੰਗਾਂ, ਤਾਂ ਉਹਦੇ ਬਾਅਦ ਸਾਨੂੰ ਸਾਡੇ ਜਥੇਬੰਦੀਆਂ ਦਾ ਐਲਾਨ ਆ ਕਿ ਉਹਨਾਂ ਨੂੰ ਕਾਲੇ ਝੰਡੇ ਵਿਖਾ ਕੇ ਉਹਨਾਂ ਦਾ ਵਿਰੋਧ ਕਰੋ।
ਪਿੰਡਾਂ ਦੇ ਵਿੱਚ ਭਾਜਪਾਈਆਂ ਨੂੰ ਕਾਲੇ ਝੰਡੇ ਦਿਖਾ ਕੇ ਕਿਸਾਨ ਰੋਸ ਪ੍ਰਦਰਸ਼ਨ ਵੀ ਕਰਨੇ। ਗੱਲਬਾਤ ਵੀ ਕਰਾਂਗੇ, ਸਾਡੇ ਨਾਲ ਪ੍ਰੋਫੈਸਰ ਸਾਹਿਬ ਪਹੁੰਚੇ। ਪ੍ਰੋਫੈਸਰ ਸਾਹਿਬ, ਅੱਜ ਜਿਹੜਾ ਕਾਫਲਾ ਆਰੰਭ ਹੋਇਆ, ਸ਼ੁਭਦੀਪ ਦੀ ਗੱਲ ਕਰਦੇ ਹਾਂ ਆਪਾਂ, ਉਸ ਤੋਂ ਬਾਅਦ ਪ੍ਰਿਤਪਾਲ ਨੂੰ ਕੁੱਟਮਾਰ ਕੀਤੀ ਗਈ, ਕਿਵੇਂ ਦੇਖਦੇ ਹੋ ਕਿ ਇਹ ਕਿਉਂ ਨਹੀਂ ਇਨਸਾਫ ਮਿਲ ਰਿਹਾ ਉਹਨਾਂ ਨੂੰ?
ਦੇਖੋ, ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਸਾਰੇ ਪੰਜਾਬ ਦੀ, ਸਾਰੇ ਹਿੰਦੁਸਤਾਨ ਦੀ ਇੱਕੋ ਮੰਗ ਸੀ ਕਿ ਸ਼ੁਭਕਰਨ ਦੇ ਨਾਲ ਬੜਾ ਅਤਿਆਚਾਰ ਹੋਇਆ, ਉਸ ਦੇ ਨਾਲ ਨਜਾਇਜ਼ ਹੋਇਆ। ਜ਼ੀਰੋ FI ਦਰਜ ਕਰਕੇ ਸਰਕਾਰ ਨੇ ਲੋਕਾਂ ਦਾ ਜਿਹੜਾ ਕਿਸਾਨਾਂ ਦਾ ਦਿਲ ਭਰਮਾਇਆ, ਪਰ ਇਹ ਇਸ ਗੱਲਾਂ ਨੂੰ ਜਿਹੜੇ ਕਿਸਾਨ ਬਿਲਕੁਲ ਨਹੀਂ ਮੰਨਦੇ।
ਲੱਗਦਾ ਕਿਤੇ ਇਨਸਾਫ ਮਿਲੂ ਕਿਸਾਨਾਂ ਨੂੰ? ਕਿਸਾਨ ਕੇਂਦਰ ਵਾਲ ਸਰਕਾਰ ਤਾਂ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਖੁਸ਼ਹਾਲ ਕੀਤਾ ਜਾ ਰਿਹਾ, ਪਰ ਦੂਜੇ ਪਾਸੇ ਕਿਸਾਨ ਸੜਕਾਂ ਤੇ ਨੇ।
ਨਹੀਂ, ਦੇਖੋ, ਇਹ ਬਿਲਕੁਲ ਲਾਰੇ ਲਾ ਰਹੀ ਹੈ ਸਰਕਾਰ ਆਪਣੇ ਵੋਟਾਂ ਦੇ ਸੰਬੰਧ ਦੇ ਵਿੱਚ, ਲੋਕਾਂ ਦੇ ਝੂਠੇ ਆਪਣੇ ਭਰਮਾਈ ਕਰ ਰਹੀ ਹੈ ਕਿ ਆ ਵੋਟਾਂ ਬਟੋਰਨ ਦੇ ਚੱਕਰ ਦੇ ਵਿੱਚ, ਲੇਕਿਨ ਨਾ ਹੀ ਤਾਂ ਉਹਨਾਂ ਨੇ ਕਿਸਾਨਾਂ ਦੀ ਜਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ, ਨਾ ਹੀ ਜਿਹੜੇ ਸ਼ੁਭਕਰਨਦੀਪ ਹੈ ਜਾਂ ਮਤਲਬ ਕਿ ਦੂਆ ਪ੍ਰਿਤਪਾਲ ਸਿੰਘ ਹੈ, ਤਾਂ ਨਾ ਹੀ ਉਹਨਾਂ ਨੂੰ ਇਨਸਾਫ ਦਿੱਤਾ ਗਿਆ। ਸੋ ਇਸ ਸੰਬੰਧ ਦੇ ਵਿੱਚ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸਾਨਾਂ ਨੇ ਆਪਣੇ ਰੋਸ ਵਜੋਂ ਇੱਕ ਰੋਸ ਮਾਰਚ ਦਾਣਾ ਮੰਡੀ ਤੋਂ ਸ਼ੁਰੂ ਲੈ ਕੇ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਬਾਬਾ ਬੰਦਾ ਸਿੰਘ ਬਹਾਦਰ ਦੇ ਚੌਂਕ ਤੱਕ ਅੱਜ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ, ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੂਗਾ ਇਹ ਕਿਸਾਨ ਇੱਦਾਂ ਇਸੇ ਤਰ੍ਹਾਂ ਹੀ ਜਿਹੜਾ ਆਪਣਾ ਅੰਦੋਲਨ ਜਾਰੀ ਰੱਖਣਗੇ।
ਅਗਲੀ ਰਣਨੀਤੀ ਕੀ ਹੋਊਗੀ ਪਿੰਡਾਂ ਦੇ ਵਿੱਚ ਜੇ ਭਾਜਪਾ ਜਿਹੜੇ ਕਿ ਘਿਰਾਓ ਕੀਤਾ ਜਾਊਗਾ ਉਹਨਾਂ ਦਾ?
ਹਾਂ, ਬਿਲਕੁਲ ਜੀ। ਦੇਖੋ, ਉਹਨਾਂ ਭਾਜਪਾਈਆਂ ਦਾ ਘਿਰਾਓ ਕੀਤਾ ਜਾਊਗਾ, ਕਿਉਂਕਿ ਜੇਕਰ ਉਹ ਸਾਡੇ ਕਿਸਾਨਾਂ ਦੀਆਂ ਮੰਗਾਂ ਮੰਨ ਲੈਂਦੇ, ਠੀਕ ਹੈ, ਜਿਨ੍ਹਾਂ ਭਰਾਵਾਂ ਤੇ ਸ਼ੁਭਕਰਨ ਵਰਗਿਆਂ ਦੇ ਅਤਿਆਚਾਰ ਹੋਇਆ, ਜੇ ਉਹਨਾਂ ਤੇ ਕਾਤਲਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਤਾਂ ਹੋ ਸਕਦਾ ਭਾਜਪਾ ਨੂੰ ਵੋਟ ਮਿਲ ਸਕਦੀ, ਲੇਕਿਨ ਹੁਣ ਉਹਨਾਂ ਦਾ ਪਿੰਡਾਂ ਦੇ ਵਿੱਚ ਕੋਈ ਅਧਿਕਾਰ ਨਹੀਂ ਬਣਦਾ, ਨਾ ਹੀ ਇਹ ਕਿਸਾਨ ਚਾਹਣਗੇ ਕਿ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਚੰਗਾ ਵਿਵਹਾਰ ਕੀਤਾ ਜਾਵੇ।
ਪਿੰਡਾਂ ਦੇ ਵਿੱਚ ਭਾਜਪਾ ਦਾ ਘਿਰਾਓ ਕੀਤਾ ਜਾਏਗਾ। ਗੱਲਬਾਤ ਵੀ ਕਰਾਂਗੇ, ਉੱਥੇ ਹੋਰ ਕਿਸਾਨ ਜਥੇਬੰਦੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕੀ ਕਹਿਣਾ ਪ੍ਰਧਾਨ ਜੀ, ਬੀਜੇਪੀ ਕਹਿ ਰਹੀ ਹੈ ਕਿ ਅਬ ਕੀ ਬਾਰ 400 ਕੇ ਪਾਰ, ਕੈਸੇ ਦੇਖਦੇ ਹੋ?
ਇਹ ਦੇਖੋ, ਜਿਹੜੀਆਂ ਗੱਲਾਂ ਨੇ, ਗੱਲਾਂ ਨਾਲ ਗੱਲਾਂ ਦੇ ਕੜਾਹ ਬਣ ਕੇ ਕੋਈ ਪੂਰੀ ਨਹੀਂ ਪੈਂਦੀ ਹੁੰਦੀ, ਕਿਉਂਕਿ ਸਾਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ ਹੈ। ਸਿਰਫ ਇਹ ਕੁਛ ਜਿਹੜੇ ਇਹਨਾਂ ਦੇ ਵਿਕਾਊ ਚੈਨਲ ਨੇ ਉਹ ਇਹਨਾਂ ਦੀ ਗੱਲ ਕਰ ਰਹੇ ਨੇ, ਅਦਰਵਾਈਜ਼ ਜਿਹੜੇ ਨਿਰਪੱਖ ਚੈਨਲ ਨੇ ਉਹ ਸਾਰੇ ਸੱਚਾਈ ਦਿਖਾ ਰਹੇ ਨੇ ਕਿ ਇਹਨਾਂ ਦਾ ਸਾਰੇ ਦੇਸ਼ ਦੇ ਵਿੱਚ, ਪੰਜਾਬ ਤੋਂ ਬਿਨਾਂ ਵੀ ਸਾਰੇ ਸੂਬਿਆਂ ਵਿੱਚ ਇਹਨਾਂ ਦਾ ਵਿਰੋਧ ਹੋ ਰਿਹਾ। ਪਰ ਇਹ ਆਪਣੀਆਂ ਜੋ ਨਾਕਾਮੀਆਂ ਨੂੰ ਛੁਪਾਉਣ ਦੀ ਖਾਤਰ ਇਹ ਆਪਣੇ ਨੈਸ਼ਨਲ ਮੀਡੀਆ ਦਾ ਪ੍ਰਯੋਗ ਕਰਦੇ ਨੇ, ਪਰ ਸਾਰੇ ਲੋਕ ਇਸ ਤੋਂ ਦੁਖੀ ਨੇ, ਕਿਉਂਕਿ ਇਹਨਾਂ ਨੇ ਲੋਕਾਂ ਨਾਲ ਕੋਈ ਵੀ ਜੋ ਵਾਅਦਾ ਕਰਿਆ ਤੇ ਪੂਰਾ ਨਹੀਂ ਕਰਿਆ ਤੇ ਲੋਕਾਂ ਤੇ ਅਤਿਆਚਾਰ ਹੋਏ ਨੇ, ਕਿਸਾਨਾਂ ਨਾਲ ਵੀ ਅਤਿਆਚਾਰ ਹੋਏ ਨੇ। ਇਸ ਕਰਕੇ ਹੁਣ ਇਹਨਾਂ ਦਾ ਪੰਜਾਬ ਦੇ ਵਿੱਚ ਅਸੀਂ ਬਿਲਕੁਲ ਇਹਨਾਂ ਨੂੰ ਪਿੰਡਾਂ ਵਿੱਚ ਵੜਨ ਨਹੀਂ ਦੇਵਾਂਗੇ, ਇਹਨਾਂ ਦਾ ਪੂਰਾ ਵਿਰੋਧ ਕਰਾਂਗੇ, ਕਿਉਂਕਿ ਇਹਨਾਂ ਨੇ ਇੱਦੋਂ ਘਟੀਆ ਸਰਕਾਰ ਹੁਣ ਤੱਕ ਕੋਈ ਨਹੀਂ ਬਣੀ।
ਆ ਜਾਓ, ਫੋਟੋ ਖਿੱਚਣੀ ਆ ਜਾਓ। ਹੈ ਜੀ।
ਜਿੰਨਾ ਇਹਨਾਂ ਨੇ ਅੱਤਿਆਚਾਰ ਕਰਿਆ ਕਿਸਾਨਾਂ ਨਾਲ, ਵਾਅਦੇ ਕਰਕੇ ਵਾਅਦਾ ਖਿਲਾਫੀ ਕਰੀ ਆ। ਇਸ ਕਰਕੇ ਆਮ ਪਬਲਿਕ ਹੁਣ ਇਹਨਾਂ ਨੂੰ ਬਿਲਕੁਲ ਮੂੰਹ ਨਹੀਂ ਲਾਊਗੀ, ਇਹਨਾਂ ਦਾ ਪੁਰਜ਼ੋਰ ਵਿਰੋਧ ਕਰਾਂਗੇ।
ਚੋਣਾਂ ਦਾ ਦੌਰ ਆ, ਚੋਣਾਂ ਦਾ ਬਿਗਲ ਵਗ ਚੁੱਕਿਆ ਤੇ ਲੋਕ ਸਭਾ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ ਤੇ ਬੀਜੇਪੀ ਦਾ ਵਿਰੋਧ ਕੀਤਾ ਜਾਵੇਗਾ। ਕੈਮਰਾਮੈਨ ਦਵਿੰਦਰ ਖਰੌੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।